ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੋ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਐਸਾ ਗੰਦਾ ਸ਼ਹਿਰ ਪੂਰੇ ਦੇਸ਼ 'ਚ ਨਹੀਂ ਹੋਣਾ, ਹਰ ਤਰਫ ਗੰਦਗੀ, ਬਦਬੂ। ਇਹ ਸ਼ਬਦ ਕਿਸੇ ਬਾਹਰਲੇ ਵਿਅਕਤੀ ਦੇ ਨਹੀਂ ਹਨ, ਬਲਕਿ ਇਸੇ ਸ਼ਹਿਰ ਦੇ ਵਿੱਚ ਹੀ ਆਪਣੀ ਸਾਰੀ ਜ਼ਿੰਦਗੀ ਬਿਤਾਉਣ ਵਾਲੀ ਛਿਹੱਤਰ ਸਾਲਾ ਸ਼ਕੁੰਤਲਾ ਦੇ ਹਨ, ਜੋ ਉਸਨੇ ਇੱਕ ਅਖਬਾਰ ਨੂੰ ਕਹੇ, ਮੈਂ ਸਾਰੀ ਜ਼ਿੰਦਗੀ ਇੱਥੇ ਹੀ ਰਹੀ ਹਾਂ, ਪਰ ਕੁਝ ਵੀ ਨਹੀਂ ਬਦਲਿਆ। ਸੜਕਾਂ ਦੀ ਹਾਲਤ ਇੰਨੀ ਮਾੜੀ ਹੈ ਕਿ ਥੋੜ੍ਹੀ ਦੂਰ ਜਾਣ ਤੇ ਹੀ ਪਿੱਠ ਦੁਖਣ ਲੱਗ ਜਾਂਦੀ ਹੈ, ਉਹ ਇੱਕ ਮੋਟਰਸਾਈਕਲ ਦੇ ਪਿੱਛੋਂ ਉਤਰਦਿਆਂ ਹੋਇਆਂ ਕਹਿੰਦੀ ਹੈ। ਬਾਗ ਵਾਲੀ ਗਲੀ ਜਿਹੜੀ ਸਜਦਾ ਕਲੋਨੀ ਨੂੰ ਜਾਂਦੀ ਹੈ, ਸੜਕ ਦੇ ਨਾਮ ਤੇ ਇੱਕ ਚਿੱਕੜ ਭਰਿਆ ਉੱਚਾ ਨੀਵਾਂ ਜਿਹਾ ਰਾਹ ਹੈ, ਪਗਡੰਡੀ ਹੈ, ਜਿਸ ਦੇ ਦੋਹੇ ਪਾਸੇ ਗੰਦ ਦੇ ਢੇਰ ਹਨ ਤੇ ਜਾਂ ਫਿਰ ਅਵਾਰਾ ਪਸ਼ੂ ਬੈਠੇ ਹਨ। ਰਾਹ ਜਾਣ ਵਾਲੇ ਬਚ-ਬਚ ਕੇ ਨਿਕਲਦੇ ਹਨ ਤੇ ਬਦਬੂ ਦੇ ਵਿੱਚ ਵਾਧਾ। ਲਗਭਗ ਹਰ ਗਲੀ ਦੇ ਵਿੱਚ ਖੁੱਲੀ ਇੱਕ ਮੀਟ ਦੀ ਦੁਕਾਨ ਹੈ। ਬਵੰਜਾ ਵਰ੍ਹਿਆਂ ਦੇ ਮੁਹੰਮਦ ਸ਼ਾਹੀਨ ਕਹਿੰਦੇ ਹਨ ਕਿ ਘੱਟੋ ਘੱਟ ਪੰਦਰਾਂ ਸਾਲ ਹੋ ਗਏ ਨੇ ਇਸ ਸੜਕ ਦੀ ਮੁਰੰਮਤ ਹੋਇਆਂ। ਲੋਕ ਆਪ ਹੀ ਮਿੱਟੀ ਪਾ ਕੇ ਟੋਏ ਭਰ ਲੈਂਦੇ ਹਨ। ਅੱਲਾ ਜਾਣੇ ਕਿਹੜੇ ਨਾਮ ਦਾ ਜ਼ਿਲ੍ਹਾ ਹੈ। ਹਾਂਜੀ, ਪੰਜਾਬ ਦੇ ਸਭ ਤੋਂ ਜਵਾਨ, ਸਭ ਤੋਂ ਛੋਟੇ ਤੇ ਇੱਕੋ ਇੱਕ ਮੁਸਲਿਮ ਬਹੁਗਿਣਤੀ ਵਾਲੇ ਜ਼ਿਲ੍ਹੇ ਮਲੇਰਕੋਟਲਾ ਦੇ ਵਿੱਚ ਤੁਹਾਡਾ ਸਵਾਗਤ ਹੈ। ਇੱਥੇ ਰਹਿਣਾ ਹਰ ਦਿਨ ਇੱਕ ਸੰਘਰਸ਼ ਤੋਂ ਘੱਟ ਨਹੀਂ ਹੈ, ਇੱਥੋਂ ਦੇ ਲੋਕਾਂ ਦੇ ਲਈ ਹੀ ਨਹੀਂ ਬਲਕਿ ਅਫਸਰਾਂ ਵਾਸਤੇ। ਮਲੇਰਕੋਟਲਾ ਦੀ ਇੱਕ ਹੋਰ ਉਪਲਬਧੀ ਵੀ ਹੈ। ਇਸ ਦੇ ਦੋਵੇਂ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ, ਡਿਪਟੀ ਕਮਿਸ਼ਨਰ ਡੀਸੀ ਅਤੇ ਐਸਐਸਪੀ ਕੋਲ ਨਾ ਤਾਂ ਸਰਕਾਰੀ ਘਰ ਹੈ ਤੇ ਨਾ ਹੀ ਦਫ਼ਤਰ। ਮਲੇਰਕੋਟਲਾ ਨੂੰ ਪੰਜਾਬ ਦਾ ਤੇਈਵਾਂ ਜ਼ਿਲ੍ਹਾ ਬਣੇ ਚਾਰ ਸਾਲ ਹੋ ਗਏ ਹਨ, ਪਰ ਨਾ ਤਾਂ ਇੱਥੇ ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ, ਜਿਹਨੂੰ ਡੀਏਸੀ ਕਹਿੰਦੇ ਆ ਜਾਂ ਮਿੰਨੀ ਸਕੱਤਰੇਤ ਕਹਿ ਦਿੰਦੇ ਆ, ਨਾ ਤਾਂ ਉਹ ਬਣਿਆ ਹੈ ਤੇ ਨਾ ਹੀ ਕੋਈ ਬੁਨਿਆਦੀ ਢਾਂਚਾ ਮੌਜੂਦ ਹੈ। ਨਿਆਂਪਾਲਿਕਾ ਜਾਂ ਜੁਡੀਸ਼ਰੀ ਵੀ ਬੇਵਸਾਹ ਹੈ। ਹਜੇ ਤੱਕ ਇੱਥੇ ਸੈਸ਼ਨ ਜੱਜ ਦੀ ਨਿਯੁਕਤੀ ਹੀ ਨਹੀਂ ਹੋਈ ਹੈ, ਕਿਉਂਕਿ ਅਦਾਲਤੀ ਢਾਂਚਾ ਵੀ ਤਿਆਰ ਨਹੀਂ। ਇੱਕ ਪਾਸੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸਮਾਗਮਾਂ ਦੇ ਉੱਪਰ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨਣ ਜਾ ਰਹੀ ਹੈ, ਪੰਜਾਬ ਦਾ ਚੌਵੀਵਾਂ ਜ਼ਿਲ੍ਹਾ ਐਲਾਨਿਆ ਜਾਏਗਾ, ਤੇ ਦੂਜੇ ਪਾਸੇ ਮਲੇਰਕੋਟਲੇ ਦਾ ਤਜਰਬਾ ਇਹ ਯਾਦ ਕਰਾਉਂਦਾ ਹੈ ਕਿ ਜਦੋਂ ਸਿਰਫ ਸਿਆਸੀ ਫੈਸਲਿਆਂ ਦੇ ਤੌਰ ਤੇ ਜ਼ਿਲ੍ਹੇ ਐਲਾਨੇ ਜਾਂਦੇ ਹਨ, ਬਿਨਾਂ ਕਿਸੇ ਤਰ੍ਹਾਂ ਦੀ ਪਲੈਨਿੰਗ ਅਤੇ ਫੰਡਿੰਗ ਦਾ ਪ੍ਰਬੰਧ ਕੀਤਿਆਂ ਤਾਂ ਉਹ ਪ੍ਰਸ਼ਾਸਨਿਕ ਬੋਝ ਬਣ ਜਾਂਦੇ ਹਨ। ਮਲੇਰਕੋਟਲਾ ਪਹਿਲਾਂ ਸੰਗਰੂਰ ਦਾ ਹਿੱਸਾ ਸੀ, ਪਰ ਇਸ ਨੂੰ ਚੌਦਾਂ ਮਈ ਦੋ ਹਜ਼ਾਰ ਇੱਕੀ ਨੂੰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ, ਜਦੋਂ ਉਹ ਮੁੱਖ ਮੰਤਰੀ ਸੀ, ਜ਼ਿਲ੍ਹਾ ਐਲਾਨ ਦਿੱਤਾ ਗਿਆ ਸੀ। ਪਰ ਅੱਜ ਵੀ ਰੋਜ਼ਮੱਰਾ ਦੇ ਕੰਮਕਾਜ ਦੇ ਲਈ ਸੰਗਰੂਰ ਹੀ ਲੋਕਾਂ ਦਾ ਟਿਕਾਣਾ ਹੈ। ਕਈ ਅਹਿਮ ਵਿਭਾਗ, ਚਾਹੇ ਉਹ ਖੇਤੀਬਾੜੀ ਵਿਭਾਗ ਹੋਵੇ ਜਾਂ ਖੁਰਾਕ ਤੇ ਸਿਵਲ ਸਪਲਾਈ ਵਿਭਾਗ ਹੋਵੇ, ਉਹ ਅੱਜ ਵੀ ਸੰਗਰੂਰ ਤੋਂ ਹੀ ਚੱਲਦੇ ਹਨ। ਵਾਧੂ ਚਾਰਜ ਦਾ ਠੱਪਾ ਲਾ ਕੇ ਕੰਮ ਚਲਾਇਆ ਜਾ ਰਿਹਾ ਹੈ, ਡੰਗ ਟਪਾਇਆ ਜਾ ਰਿਹਾ ਹੈ। ਕੋਈ ਵੀ ਸਰਕਾਰੀ ਰਿਹਾਇਸ਼ ਦਾ ਇੰਤਜ਼ਾਮ ਨਾ ਹੋਣ ਕਰਕੇ ਜਿਹੜੇ ਡੀਸੀ ਸਾਹਿਬ ਨੇ ਉਹ ਪੀਡਬਲਿਊਡੀ ਦੇ ਗੈਸਟ ਹਾਊਸ ਦੇ ਵਿੱਚ ਰਹਿੰਦੇ ਹਨ। ਐਡੀਸ਼ਨਲ ਡਿਪਟੀ ਕਮਿਸ਼ਨਰ, ਜਿਹਨੂੰ ਆਪਾਂ ਏਡੀਸੀ ਕਹਿ ਦਿੰਦੇ ਨੇ, ਉਹ ਮਿਊਨਿਸਪਲ ਐਗਜ਼ੈਕਟਿਵ ਆਫੀਸਰ ਈਓ ਜਿਹਨੂੰ ਆਪਾਂ ਕਹਿੰਦੇ ਆ, ਈਓ ਦੀ ਰਿਹਾਇਸ਼ ਦੇ ਵਿੱਚ ਰਹਿੰਦੇ ਹਨ ਤੇ ਐਸਐਸਪੀ ਸਾਹਿਬ ਪੀਡਬਲਿਊਡੀ ਦੇ ਐਗਜ਼ੈਕਟਿਵ ਇੰਜੀਨੀਅਰ ਦੀ ਰਿਹਾਇਸ਼ ਵਿੱਚ ਰਹਿੰਦੇ ਨੇ। ਡੀਸੀ ਤੇ ਏਡੀਸੀ ਦਾ ਦਫ਼ਤਰ ਪੰਜਾਬ ਸਟੇਟ ਟਿਊਬਵੈੱਲ ਕਾਰਪੋਰੇਸ਼ਨ ਦੀ ਇਮਾਰਤ ਦੇ ਵਿੱਚ ਬਣਿਆ ਹੈ ਤੇ ਐਸਐਸਪੀ ਸਾਹਿਬ ਸਨਅਤ ਮਹਿਕਮੇ ਦੀ ਇੱਕ ਇਮਾਰਤ ਤੋਂ, ਇੰਡਸਟਰੀ ਡਿਪਾਰਟਮੈਂਟ ਦੀ ਇੱਕ ਇਮਾਰਤ ਤੋਂ ਆਪਣਾ ਕੰਮ ਚਲਾ ਰਹੇ। ਆਪਣੇ ਇਸ ਟੈਂਪਰੇਰੀ ਦਫ਼ਤਰ ਦੇ ਵਿੱਚ ਬੈਠੇ ਏਡੀਸੀ ਸੁਖਪ੍ਰੀਤ ਸਿੰਘ ਸਿੱਧੂ ਹਾਲਾਤਾਂ ਨੂੰ ਸਵੀਕਾਰਦੇ ਹਨ। ਸਭ ਤੋਂ ਵੱਡੀ ਮੁਸ਼ਕਿਲ ਤਾਂ ਜ਼ਮੀਨ ਦੀ ਹੈ। ਮਲੇਰਕੋਟਲਾ ਭਾਵੇਂ ਇੱਕ ਰਿਆਸਤੀ ਸ਼ਹਿਰ ਹੈ, ਪਰ ਸਰਕਾਰੀ ਜ਼ਮੀਨ ਨਾ ਦੇ ਬਰਾਬਰ ਹੈ। ਅੱਡ-ਅੱਡ ਵਿਭਾਗਾਂ ਤੋਂ ਜ਼ਮੀਨ ਬਦਲਾਉਣ ਦੇ ਵਿੱਚ ਸਮਾਂ ਲੱਗਦਾ ਹੈ, ਪਰ ਕੰਮ ਛੇਤੀ ਹੀ ਸ਼ੁਰੂ ਹੋ ਜਾਊਗਾ। ਜ਼ਿਲ੍ਹਾ ਪ੍ਰਸ਼ਾਸਨਿਕ ਕੰਪਲੈਕਸ ਡੀਏਸੀ ਜਾਂ ਮਿੰਨੀ ਸਕੱਤਰੇਤ, ਇਸ ਪ੍ਰੋਜੈਕਟ ਦੀ ਲਾਗਤ ਇੱਕ ਸੌ ਗਿਆਰਾਂ ਕਰੋੜ ਦੀ ਹੈ ਤੇ ਇਹ ਇਸੇ ਟਿਊਬਵੈੱਲ ਕਾਰਪੋਰੇਸ਼ਨ ਦੀ ਜ਼ਮੀਨ ਤੇ ਹੀ ਬਣਨਾ ਹੈ। ਜਿੱਥੇ ਹੁਣ ਟੈਂਪਰੇਰੀ ਦਫ਼ਤਰ ਹੈ, ਉੱਥੇ ਹੀ ਨਵਾਂ ਕੰਪਲੈਕਸ ਤਿਆਰ ਹੋਣਾ ਹੈ। ਕਹਿੰਦੇ ਢਾਈ ਸਾਲ ਤਾਂ ਇਸ ਜ਼ਮੀਨ ਨੂੰ ਮਾਲ ਵਿਭਾਗ ਦੇ ਨਾਮ ਕਰਾਉਣ ਤੇ ਹੀ ਲੱਗ ਗਏ। ਹੁਣ ਅਸੀਂ ਨਕਸ਼ੇ ਭਾਰਤ ਸਰਕਾਰ ਨੂੰ ਭੇਜੇ ਹਨ ਵਿੱਤੀ ਸਹਾਇਤਾ ਵਾਸਤੇ ਫੰਡਾਂ ਦਾ ਇੰਤਜ਼ਾਮ ਕਰਨ ਦੇ ਲਈ। ਕੂੜੇ ਦੇ ਢੇਰਾਂ ਬਾਰੇ ਉਹ ਕਹਿੰਦੇ ਹਨ ਕਿ ਸਾਫ਼ ਸਫਾਈ ਤਾਂ ਸਾਡੀ ਜ਼ਿੰਮੇਵਾਰੀ ਹੈ, ਪਰ ਲੋਕਾਂ ਦੀ ਭਾਗੀਦਾਰੀ ਵੀ ਬੜੀ ਅਹਿਮ ਹੈ। ਅਸੀਂ ਇਲਾਕੇ ਨੂੰ ਸਾਫ਼ ਕਰਦੇ ਹਾਂ, ਪਰ ਕੁਝ ਘੰਟਿਆਂ ਦੇ ਵਿੱਚ ਹੀ ਵਾਪਸ ਕੂੜਾ ਸਿੱਟ ਦਿੱਤਾ ਜਾਂਦਾ ਹੈ। ਨਾਗਰਿਕਾਂ ਨੂੰ ਵੀ ਜ਼ਿੰਮੇਵਾਰੀ ਦੀ ਆਦਤ ਪੈਦਾ ਕਰਨੀ ਪਏਗੀ। ਬਾਕੀ ਸੜਕਾਂ ਤਾਂ ਭਾਰੀ ਮੌਨਸੂਨ ਕਰਕੇ ਟੁੱਟ ਗਈਆਂ, ਮੀਂਹ ਬਹੁਤ ਪਿਆ ਇਸ ਕਰਕੇ ਟੁੱਟ ਗਈਆਂ ਤੇ ਮੁਰੰਮਤ ਲਈ ਅਸੀਂ ਟੈਂਡਰ ਜਾਰੀ ਕਰ ਦਿੱਤੇ ਹਨ। ਇਹ ਸਾਰਾ ਕੁਝ ਜਿਵੇਂ ਇੱਕ ਨਾਪੀ ਤੋਲੀ ਸਟੈਂਡਰਡ ਰਿਪਲਾਈ ਹੁੰਦਾ ਹੈ, ਉਸੇ ਤਰੀਕੇ ਨਾਲ ਇਹ ਜਵਾਬ ਦੇ ਦਿੱਤੇ ਗਏ ਨੇ। ਹਰ ਇੱਕ ਚੀਜ਼ ਦੇ ਲਈ ਕਿਸੇ ਨਾ ਕਿਸੇ ਨੂੰ ਜ਼ਿੰਮੇਵਾਰ ਠਹਿਰਾ ਦਿੱਤਾ ਗਿਆ। ਡਿਪਟੀ ਕਮਿਸ਼ਨਰ ਵਿਜੇ ਸ਼ਾਮਕਰਨ ਤਿੜਕੇ ਕਹਿੰਦੇ ਹਨ, ਦੇਰੀ ਹੋਈ ਹੈ ਪਰ ਪ੍ਰੋਸੈਸ ਨੂੰ ਟਾਈਮ ਤਾਂ ਲੱਗਦਾ ਹੈ, ਸਰਕਾਰੀ ਪ੍ਰਕਿਰਿਆ ਹੈ, ਪ੍ਰਕਿਰਿਆ ਦੇ ਵਿੱਚ ਸਮਾਂ ਤਾਂ ਜਾਂਦਾ ਹੀ ਹੈ। ਕਈ ਵੱਡੇ ਪ੍ਰੋਜੈਕਟਾਂ ਲਈ ਅਸੀਂ ਜ਼ਮੀਨ ਟਰਾਂਸਫਰ ਦਾ ਕੰਮ ਸਿਰੇ ਚਾੜ੍ਹ ਦਿੱਤਾ ਹੈ। ਦੋ ਵੱਡੇ ਵਿਰਾਸਤੀ ਕੂੜੇ ਦੇ ਡੰਪ ਨੇ, ਜਿਨ੍ਹਾਂ ਨੂੰ ਲੈਗੇਸੀ ਡੰਪ ਕਿਹਾ ਜਾਂਦਾ ਹੈ, ਉਹ ਵੀ ਹਟਾਏ ਜਾ ਰਹੇ ਨੇ, ਸਾਫ਼ ਕੀਤੇ ਜਾ ਰਹੇ ਨੇ। ਇੱਕ ਨਵਾਂ ਮੈਡੀਕਲ ਕਾਲਜ ਤੇ ਡੇਢ ਸੌ ਬੈੱਡਾਂ ਦਾ ਈ ਐਸ I ਹਸਪਤਾਲ ਵੀ ਬਣ ਰਿਹਾ ਹੈ, ਟਰੈਕ ਤੇ ਹੈ, ਸਮੇਂ ਸਿਰ ਬਣ ਜਾਏਗਾ। ਐਸਐਸਪੀ ਗਗਨ ਅਜੀਤ ਸਿੰਘ ਜੀ ਕਹਿੰਦੇ ਹਨ ਕਿ ਪੁਲਿਸ ਲਾਈਨ ਦੇ ਲਈ ਵੀ ਜ਼ਮੀਨ ਅਕਵਾਇਰ ਕਰ ਲਈ ਗਈ ਹੈ, ਉੱਥੇ ਹੀ ਐਸਐਸਪੀ ਰਿਹਾਇਸ਼ ਵੀ ਬਣਨੀ ਹੈ, ਉੱਥੇ ਹੀ ਉਹਦਾ ਨਿਰਮਾਣ ਹੋਣਾ ਹੈ। ਹੁਣ ਮਲੇਰਕੋਟਲਾ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਜ਼ਮੀਲ ਉਰ ਰਹਿਮਾਨ ਕਹਿੰਦੇ ਹਨ ਕਿ ਕਈ ਸੜਕਾਂ ਤਾਂ ਪਿਛਲੇ ਪੈਂਤੀ ਚਾਲੀ ਸਾਲਾਂ ਤੋਂ ਠੀਕ ਹੀ ਨਹੀਂ ਕੀਤੀਆਂ ਗਈਆਂ, ਉਹਨਾਂ ਦੀ ਮੁਰੰਮਤ ਨਹੀਂ ਹੋਈ ਹੈ। ਹੁਣ ਟੈਂਡਰ ਜਾਰੀ ਕਰ ਦਿੱਤੇ ਗਏ ਹਨ। ਮੈਡੀਕਲ ਕਾਲਜ ਤੇ ਈਐਸਆਈ ਹਸਪਤਾਲ ਵਾਸਤੇ ਜ਼ਮੀਨ ਵੀ ਫਾਈਨਲ ਹੋ ਗਈ ਹੈ। ਡੀਏਸੀ ਵਾਸਤੇ ਵੀ ਇੱਕ ਸੌ ਗਿਆਰਾਂ ਕਰੋੜ ਦੀ ਮਨਜ਼ੂਰੀ ਮਿਲ ਗਈ ਹੈ, ਪਾਸ ਹੋ ਗਿਆ ਹੈ ਪੈਸਾ। ਪਰ ਇੱਕ ਸੀਨੀਅਰ ਅਧਿਕਾਰੀ, ਜਿਹੜਾ district ਦਾ ਆਫੀਸਰ ਹੈ, ਜ਼ਿਲ੍ਹਾ ਅਧਿਕਾਰੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਮੰਨਦੇ ਨੇ ਕਿ ਅਸੀਂ ਖੁਦ ਸੋਚਦੇ ਹਾਂ ਕਿ ਲੋਕਾਂ ਨੇ ਹੁਣ ਤੱਕ ਸਾਨੂੰ ਸੜਕਾਂ ਤੇ ਘਸੀਟ ਕੇ ਕੁੱਟਿਆ ਕਿਉਂ ਨਹੀਂ, ਸਾਨੂੰ ਵੀ ਕਿਧਰੇ ਕੋਈ ਵਿਕਾਸ ਨਹੀਂ ਦਿਖ ਰਿਹਾ। ਪਰ ਜ਼ਿਲ੍ਹਾ ਤਾਂ ਸਿਆਸਤਦਾਨਾਂ ਨੇ ਬਣਾਇਆ ਹੈ, ਅਸੀਂ ਨਹੀਂ। ਹੁਣ ਤੁਸੀਂ ਸਾਰਿਆਂ ਦੇ ਜਵਾਬ ਸੁਣ ਲਏ ਨੇ, ਏਡੀਸੀ, ਡੀਸੀ, ਐਸਐਸਪੀ ਤੋਂ ਲੈ ਕੇ ਸਿਆਸੀ ਆਗੂ, ਐਮਐਲਏ ਦੇ, ਕਿਤੇ ਵੀ ਕਿਸੇ ਨੇ ਆਪਣੀ ਜ਼ਿੰਮੇਵਾਰੀ ਨਹੀਂ ਓਟੀ ਹੈ। ਸਾਰਿਆਂ ਨੇ ਇਸ ਗੱਲ ਨੂੰ ਅੱਗੇ ਵਧਾ ਦਿੱਤਾ ਹੈ, ਇੱਕ ਦੂਜੇ ਤੇ ਪਾ ਦਿੱਤਾ ਹੈ। ਕੰਮ ਹੋ ਰਿਹਾ ਹੈ, ਕੰਮ ਟਰੈਕ ਤੇ ਹੈ, ਸਮੇਂ ਸਿਰ ਹੋ ਜਾਊਗਾ, ਲੇਕਿਨ ਕੋਈ ਇਸ ਗੱਲ ਦੀ ਜਵਾਬਦਾਰੀ ਦੇਣ ਨੂੰ ਤਿਆਰ ਨਹੀਂ ਹੈ, ਇਸ ਗੱਲ ਦੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਹੈ ਕਿ ਜੇ ਸਰਕਾਰੀ ਕੰਮ ਇੱਕ ਵਿਭਾਗ ਤੋਂ ਦੂਜੇ ਵਿਭਾਗ ਦੇ ਵਿੱਚ ਜ਼ਮੀਨ ਟਰਾਂਸਫਰ ਕਰਨ ਨੂੰ ਹੀ ਢਾਈ ਢਾਈ, ਤਿੰਨ ਤਿੰਨ, ਚਾਰ ਚਾਰ ਸਾਲ ਦਾ ਸਮਾਂ ਲੱਗ ਜਾਂਦਾ ਹੈ, ਤਾਂ ਆਮ ਲੋਕਾਂ ਦੇ ਕੰਮ ਉਹ ਕਿੰਨੇ ਸਾਲਾਂ ਵਿੱਚ ਹੋਣਗੇ? ਇੱਕ ਪਾਸੇ ਤਾਂ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਤੁਹਾਡੇ ਡੋਰ ਸਟੈਪ ਤੇ ਸਰਵਿਸ ਦੇ ਰਹੇ ਹਾਂ, service at your door step, ਇਸ ਤਰ੍ਹਾਂ ਦੀਆਂ ਸਰਕਾਰੀ ਸੁਵਿਧਾਵਾਂ ਨੇ ਉਹ ਤੁਹਾਡੇ ਘਰ ਤੱਕ ਪਹੁੰਚਾਈਆਂ ਜਾ ਰਹੀਆਂ ਨੇ, ਤੁਹਾਨੂੰ ਦਫ਼ਤਰਾਂ ਦੇ ਗੇੜੇ ਮਾਰਨ ਦੀ ਕੋਈ ਲੋੜ ਨਹੀਂ, ਦਫ਼ਤਰਾਂ ਨੂੰ ਜਿੰਦਾ ਲਾ ਦਾਂਗੇ, ਤੁਹਾਡੇ ਘਰ ਬੈਠਿਆਂ ਕੰਮ ਹੋਇਆ ਕਰਨਗੇ, ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆ ਕੇ ਤੁਹਾਡੇ ਦਸਤਾਵੇਜ਼ ਦੇ ਕੇ ਜਾਇਆ ਕਰਨਗੇ। ਪਰ ਉੱਥੇ ਸਰਕਾਰ ਦੇ ਆਪਣੇ ਕੰਮ ਇੱਕ ਵਿਭਾਗ ਤੋਂ ਦੂਜੇ ਵਿਭਾਗ ਜ਼ਮੀਨ ਟਰਾਂਸਫਰ ਕਰਨਾ ਇੱਕ ਮਾਮੂਲੀ ਜਿਹਾ ਕੰਮ ਲੱਗਦਾ ਹੈ, ਉਸ ਨੂੰ ਵੀ ਤਿੰਨ ਤਿੰਨ, ਢਾਈ ਢਾਈ, ਚਾਰ ਚਾਰ ਸਾਲ ਦਾ ਸਮਾਂ ਟੱਪ ਜਾਂਦਾ ਹੈ। ਤੇ ਫਿਰ ਲੋਕ ਵਿਸ਼ਵਾਸ ਕਿਵੇਂ ਕਰਨ ਕਿ ਉਹਨਾਂ ਦੇ ਘਰਾਂ ਤੇ, ਉਹਨਾਂ ਦੀਆਂ ਦਹਿਲੀਜ਼ਾਂ ਤੇ ਸਰਵਿਸ ਅੱਪੜਦੀ ਹੋ ਜਾਊਗੀ, ਉਹਨਾਂ ਨੂੰ ਦਫ਼ਤਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ, ਉਹਨਾਂ ਨੂੰ ਰਿਸ਼ਵਤ ਨਹੀਂ ਦੇਣੀ ਪਏਗੀ, ਭ੍ਰਿਸ਼ਟਾਚਾਰ ਖਤਮ ਹੋ ਜਾਏਗਾ। Delivery on your door step ਜੋ ਸਰਕਾਰ ਦਾਅਵਾ ਕਰਦੀ ਹੈ, ਉਹ ਵਾਕਿਆ ਹੀ ਸਹੀ ਮਾਇਨਿਆਂ ਦੇ ਵਿੱਚ ਸ਼ੇਪ ਲੈ ਲਏਗੀ ਜਾਂ ਲਾਗੂ ਹੋ ਜਾਏਗੀ, ਇਸ ਦੇ ਉੱਤੇ ਯਕੀਨ ਕਿਵੇਂ ਕੀਤਾ ਜਾਵੇ?
ਹੁਣ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਸਰਕਾਰ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਜਦੋਂ ਅਸੀਂ ਜ਼ਿਲ੍ਹਾ ਐਲਾਨਦੇ ਹਾਂ, ਉਸ ਜ਼ਿਲ੍ਹੇ ਦੇ ਵਿੱਚ ਕੀ ਕੀ ਚੀਜ਼ਾਂ ਚਾਹੀਦੀਆਂ ਹੋਣਗੀਆਂ। ਅਫਸਰਾਂ ਦੀ ਨਿਯੁਕਤੀ ਕਰ ਦਿੱਤੀ ਜਾਂਦੀ ਹੈ, ਆਰਡਰ ਜਾਰੀ ਕਰ ਦਿੱਤੇ ਜਾਂਦੇ ਨੇ, ਪਰ ਉਹਨਾਂ ਦੇ ਲਈ ਢਾਂਚਾ ਨਹੀਂ ਬਣਾਇਆ ਜਾਂਦਾ। ਕੀ ਇਹ ਨਹੀਂ ਹੋਣਾ ਚਾਹੀਦਾ ਕਿ ਪਹਿਲਾਂ ਸਾਰਾ ਬੁਨਿਆਦੀ ਢਾਂਚਾ ਤਿਆਰ ਕੀਤਾ ਜਾਵੇ, ਫਿਰ ਹੀ ਜ਼ਿਲ੍ਹਾ ਐਲਾਨਿਆ ਜਾਵੇ? ਜਦੋਂ ਇਹਨਾਂ ਸਿਆਸੀ ਪਾਰਟੀਆਂ ਨੇ ਆਪਣੀ ਕੋਈ ਪਲੈਨਿੰਗ ਕਰਨੀ ਹੁੰਦੀ ਹੈ, ਚੋਣਾਂ ਦੀ ਤਿਆਰੀ ਕਰਨੀ ਹੁੰਦੀ ਹੈ, ਤਾਂ ਛੇ ਛੇ ਮਹੀਨੇ ਪਹਿਲਾਂ, ਇੱਕ ਇੱਕ ਸਾਲ ਪਹਿਲਾਂ ਉਮੀਦਵਾਰ ਤਿਆਰ ਕਰ ਲਏ ਜਾਂਦੇ ਨੇ। ਜਿੱਥੇ ਉਮੀਦਵਾਰ ਨਹੀਂ ਲੱਭਦਾ ਤਾਂ ਹੋਰਾਂ ਪਾਰਟੀਆਂ ਚੋਂ ਤੋੜ ਕੇ, ਜੋੜ ਤੋੜ ਦੀ ਰਾਜਨੀਤੀ ਕਰਕੇ, ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਉਮੀਦਵਾਰ ਜੁਆਇਨ ਕਰਾ ਲਏ ਜਾਂਦੇ ਨੇ। ਹਲਕੇ ਦੀਆਂ ਤਿਆਰੀਆਂ ਇਸ ਤਰੀਕੇ ਨਾਲ ਕੀਤੀਆਂ ਜਾਂਦੀਆਂ ਨੇ ਕਿ ਉਮੀਦਵਾਰ ਸਾਲ-ਸਾਲ, ਡੇਢ ਡੇਢ ਸਾਲ ਪਹਿਲਾਂ ਚੋਣਾਂ ਤੋਂ ਉਸ ਹਲਕੇ ਦੇ ਵਿੱਚ ਵਿਚਰਨ ਲੱਗ ਪਵੇ, ਲੋਕ ਉਹਨੂੰ ਜਾਣਨ ਪਹਿਚਾਣਨ ਲੱਗ ਜਾਣ। ਇੱਥੋਂ ਤੱਕ ਦੀ ਤਿਆਰੀ ਹੁੰਦੀ ਹੈ। ਲੰਮਾ ਸਮਾਂ ਪਹਿਲਾਂ ਹੀ ਸਭ ਕੁਝ ਫਾਈਨਲ ਕਰ ਲਿਆ ਜਾਂਦਾ ਹੈ। ਉੱਥੇ ਇਹਨਾਂ ਸਿਆਸੀ ਆਗੂਆਂ ਨੂੰ ਜਦੋਂ ਜ਼ਿਲ੍ਹਾ ਬਣਾਉਣਾ ਹੁੰਦਾ ਹੈ ਜਾਂ ਜਦੋਂ ਕੋਈ ਲੋਕਾਂ ਦਾ ਕੰਮ ਕਰਨਾ ਹੁੰਦਾ ਹੈ, ਉਦੋਂ ਪਲੈਨਿੰਗ ਚੇਤੇ ਹੀ ਨਹੀਂ ਆਉਂਦੀ। ਇਹ ਯਾਦ ਹੀ ਨਹੀਂ ਆਉਂਦਾ ਕਿ ਜਦੋਂ ਅਸੀਂ ਇਹ ਕੋਈ ਅਨਾਉਂਸਮੈਂਟ ਕਰਾਂਗੇ, ਐਲਾਨ ਕਰਾਂਗੇ, ਉਹਦੇ ਲਈ ਕੀ ਕੀ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ। ਉਹ ਤਿਆਰੀਆਂ ਅਗਾਊਂ ਤੌਰ ਤੇ ਪਹਿਲਾਂ ਹੀ ਕਿਉਂ ਨਹੀਂ ਕੀਤੀਆਂ ਜਾਂਦੀਆਂ? ਹੁਣ ਜਦੋਂ ਸ਼੍ਰੀ anandpursahib ਨੂੰ ਜ਼ਿਲ੍ਹਾ ਐਲਾਨਣ ਦੀ ਤਿਆਰੀ ਕੀਤੀ ਜਾ ਰਹੀ ਹੈ ਤਾਂ ਇਹ ਖਬਰਾਂ ਨੇ ਕਿ ਘੱਟੋ ਘੱਟ ਸਾਢੇ ਪੰਜ ਸੌ ਕਰੋੜ ਰੁਪਇਆ ਚਾਹੀਦਾ ਹੋਊਗਾ ਬੁਨਿਆਦੀ ਢਾਂਚੇ ਨੂੰ ਵਿਕਸਿਤ ਕਰਨ ਦੇ ਲਈ। ਪਰ ਕੀ ਉਹ ਸਾਢੇ ਪੰਜ ਸੌ ਕਰੋੜ ਰੁਪਇਆ ਕਿਸੇ ਬਜਟ ਦੇ ਵਿੱਚ ਪ੍ਰੋਵੀਜ਼ਨ ਕਰ ਲਿਆ ਗਿਆ ਹੈ ਜਾਂ ਸਿਰਫ ਐਲਾਨ ਕਰ ਦਿੱਤਾ ਜਾਏਗਾ, ਸਿਆਸੀ ਵਾਹ-ਵਾਹ ਖੱਟ ਲਈ ਜਾਏਗੀ ਤੇ ਉਸ ਤੋਂ ਬਾਅਦ ਸਭ ਕੁਝ ਇਸੇ ਤਰੀਕੇ ਨਾਲ ਠੰਡੇ ਬਸਤੇ ਵਿੱਚ ਪੈ ਜਾਏਗਾ? ਹੌਲੀ ਹੌਲੀ ਪੰਜ ਸੱਤ ਦਸ ਸਾਲ ਬਾਅਦ ਇਹ ਚੀਜ਼ਾਂ ਆਪਣੇ ਆਪ ਬਣਦੀਆਂ ਜਾਣਗੀਆਂ, ਜਿਵੇਂ ਕਿ ਮਲੇਰਕੋਟਲੇ ਨਾਲ ਹੋ ਰਿਹਾ। ਪਰ ਇਹ ਵੀ ਨਹੀਂ ਕਿ ਮਲੇਰਕੋਟਲਾ ਕੋਈ ਪਹਿਲਾ ਜ਼ਿਲ੍ਹਾ ਹੈ ਜਿਸ ਦੇ ਨਾਲ ਇਹ ਹੋਇਆ ਹੋਵੇ। ਇਸ ਤੋਂ ਪਹਿਲਾਂ ਜੇ ਤੁਹਾਨੂੰ tarntaran ਯਾਦ ਹੋਵੇ, ਤਾਜ਼ਾ ਤਾਜ਼ਾ ਜਿਮਨੀ ਚੋਣ ਹੋਈ ਹੈ। tarntaran ਨੂੰ ਜ਼ਿਲ੍ਹਾ ਵੀ ਇਸੇ ਤਰੀਕੇ ਨਾਲ ਹੀ ਐਲਾਨਿਆ ਗਿਆ ਸੀ, ਪੋਲੀਟੀਕਲ ਡਿਸੀਜਨ ਸੀ, ਸਿਆਸੀ ਫੈਸਲਾ ਸੀ। ਜ਼ਿਲ੍ਹਾ ਤਾਂ ਐਲਾਨ ਦਿੱਤਾ ਗਿਆ, ਪਰ ਕੀ ਅੱਜ ਤੱਕ ਉਸ ਦਾ ਵਿਕਾਸ ਉਸ ਤਰੀਕੇ ਨਾਲ ਹੋ ਸਕਿਆ ਹੈ ਕਿ ਉਹ ਜ਼ਿਲ੍ਹਾ ਲੱਗੇ, ਲੋਕਾਂ ਨੂੰ ਇਹ ਲੱਗੇ ਕਿ ਹਾਂ ਅਸੀਂ ਇੱਕ ਜ਼ਿਲ੍ਹੇ ਦੇ ਵਿੱਚ ਰਹਿੰਦੇ ਹਾਂ, ਉਹ ਸਾਰੀਆਂ ਸੁੱਖ ਸੁਵਿਧਾਵਾਂ ਜੋ ਜ਼ਿਲ੍ਹੇ ਵਿੱਚ ਹੋਣੀਆਂ ਚਾਹੀਦੀਆਂ ਨੇ, ਜੋ ਵਿਕਾਸ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ ਹੈ, ਉਹ tarntaran ਇਲਾਕੇ ਦੇ ਵਿੱਚ ਹੋਇਆ ਹੈ। ਅੱਜ ਵੀ ਜਦੋਂ ਜਿਮਨੀ ਚੋਣਾਂ ਦੇ ਵਿੱਚ ਵੱਖ-ਵੱਖ ਲੋਕ ਇਸ ਦਾ ਜ਼ਿਕਰ ਕਰਦੇ ਸੀ, ਇਸ ਦੇ ਉੱਤੇ ਚਰਚਾ ਕਰਦੇ ਸੀ, ਤਾਂ ਇਸ ਨੂੰ ਸਭ ਤੋਂ ਪਛੜਿਆ ਹੋਇਆ ਇਲਾਕਾ ਐਲਾਨਿਆ ਜਾਂਦਾ ਸੀ, ਸਭ ਤੋਂ ਪਛੜਿਆ ਹੋਇਆ ਹਲਕਾ ਗਿਣਿਆ ਜਾਂਦਾ ਸੀ ਪੰਜਾਬ ਦੇ ਵਿੱਚ। ਪਰ ਜੇ ਜ਼ਿਲ੍ਹੇ ਦਾ ਇਹ ਹਾਲ ਹੈ ਕਿ ਉਹ ਪੰਜਾਬ ਦੇ ਵਿੱਚ ਸਭ ਤੋਂ ਪਛੜਿਆ ਹੋਇਆ ਹੈ, ਤਾਂ ਫਿਰ ਜ਼ਿਲ੍ਹਾ ਬਣਾ ਕੇ ਕਿਸ ਨੂੰ ਫਾਇਦਾ ਹੋਇਆ? ਕੀ ਆਮ ਲੋਕਾਂ ਨੂੰ ਫਾਇਦਾ ਹੋਇਆ ਜਾਂ ਸਿਆਸੀ ਆਗੂਆਂ ਨੂੰ ਫਾਇਦਾ ਹੋਇਆ? ਸਿਆਸੀ ਆਗੂਆਂ ਨੂੰ ਫਾਇਦਾ ਵੀ ਤਾਂ ਲੋਕਾਂ ਦੀਆਂ ਵੋਟਾਂ ਤੋਂ ਹੀ ਹੋਣਾ ਹੁੰਦਾ ਹੈ। ਇਸ ਲਈ ਹੀ ਇਹ ਲੁਭਾਵਣੇ ਐਲਾਨ ਕੀਤੇ ਜਾਂਦੇ ਨੇ ਕਿ ਲੋਕ ਖੁਸ਼ ਹੋ ਕੇ ਵੋਟਾਂ ਪਾਉਣਗੇ। ਪਰ ਜੇ ਲੋਕ ਖੁਸ਼ ਹੀ ਨਹੀਂ ਹੋ ਰਹੇ, ਲੋਕ ਦੁਖੀ ਹੋ ਰਹੇ ਨੇ, ਉਲਟਾ ਉਹਨਾਂ ਦੇ ਕੰਮ ਸੌਖੇ ਹੋਣ ਦੀ ਥਾਂ ਤੇ ਹੋਰ ਔਖੇ ਹੋ ਰਹੇ ਨੇ, ਤਾਂ ਫਿਰ ਉਹ ਵੋਟਾਂ ਕਿਸ ਖੁਸ਼ੀ ਦੇ ਵਿੱਚ ਪਾ ਰਹੇ ਨੇ? ਇਹ ਆਮ ਲੋਕਾਂ ਦੀ ਸਮਝ ਤੋਂ ਬਾਹਰ ਹੈ। ਸ਼ਾਇਦ ਸਿਆਸਤ ਇਸੇ ਤਰੀਕੇ ਨਾਲ ਹੋ ਗਈ ਹੈ ਕਿ ਲੋਕਾਂ ਦੇ ਬੁਨਿਆਦੀ ਕੰਮਾਂ ਦੇ ਉੱਤੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਕਿ ਉਹ ਹੋ ਰਹੇ ਨੇ ਜਾਂ ਨਾ, ਬਸ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਲੁਭਾ ਲਿਆ ਜਾਂਦਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਸਬਜ਼ ਬਾਗ ਦਿਖਾ ਕੇ, ਜਾਂ ਫਿਰ ਵੋਟਾਂ ਖਰੀਦ ਲਈਆਂ ਜਾਂਦੀਆਂ ਹਨ। ਜਜ਼ਬਾਤੀ ਤੌਰ ਤੇ ਮੁੱਦੇ ਉਭਾਰੇ ਜਾਂਦੇ ਨੇ, ਲੋਕਾਂ ਦੇ ਅਸਲੀ ਮੁੱਦੇ ਕੀ ਨੇ ਉਹਨਾਂ ਨੂੰ ਇਸੇ ਤਰੀਕੇ ਨਾਲ ਅਣਗੌਲਿਆਂ ਕਰ ਦਿੱਤਾ ਜਾਂਦਾ। ਹੁਣ ਵੀ ਇਹ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਆਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨਣ ਤੋਂ ਪਹਿਲਾਂ ਜਿਹੜਾ ਗਰਾਊਂਡ ਵਰਕ ਹੈ ਉਸ ਨੂੰ ਜ਼ਰੂਰ ਕਰ ਲਏਗੀ, ਜਿਹੜਾ ਅਨਾਉਂਸਮੈਂਟ ਕਰਨ ਤੋਂ ਪਹਿਲਾਂ ਇਹ ਦੇਖ ਲਏਗੀ ਕਿਹੜੀਆਂ ਜ਼ਮੀਨਾਂ ਚਾਹੀਦੀਆਂ ਨੇ, ਕਿੱਥੇ ਜ਼ਮੀਨਾਂ ਚਾਹੀਦੀਆਂ ਨੇ, ਉਹਨਾਂ ਦੀ ਪ੍ਰਵਾਨਗੀ ਕਿਸ ਤੋਂ ਲੈਣੀ ਹੈ, ਕਿਹੜੇ ਵਿਭਾਗ ਤੋਂ ਟਰਾਂਸਫਰ ਕਰਾਉਣੀਆਂ ਨੇ। ਜਿਹੜਾ ਸਾਢੇ ਪੰਜ ਸੌ ਕਰੋੜ ਦਾ ਫੰਡ ਦੱਸਿਆ ਜਾ ਰਿਹਾ ਹੈ ਉਸ ਨੂੰ ਵੀ ਐਲੋਕੇਟ ਕਰਕੇ ਰੱਖ ਦਿੱਤਾ ਜਾਏਗਾ ਤਾਂ ਕਿ ਅਨਾਉਂਸਮੈਂਟ ਹੋਣ ਦੇ ਨਾਲ ਨਾਲ ਐਲਾਨ ਕੀਤੇ ਜਾਣ ਦੇ ਛੇ ਮਹੀਨਿਆਂ ਦੇ ਬਾਅਦ ਬਾਅਦ ਲੋਕਾਂ ਨੂੰ ਇਹ ਦਿਖਾਈ ਦੇਵੇ, ਜ਼ਮੀਨ ਦੇ ਉੱਤੇ ਪਤਾ ਲੱਗੇ ਕਿ ਵਾਕਿਆ ਹੀ ਇਹ ਜ਼ਿਲ੍ਹਾ ਬਣਿਆ ਹੈ ਤੇ ਜ਼ਿਲ੍ਹਾ ਬਣਨ ਨਾਲ ਲੋਕਾਂ ਨੂੰ ਇਹ ਸਹੂਲਤਾਂ ਮਿਲੀਆਂ। ਉਹਨਾਂ ਦਾ ਹਾਲ ਮਲੇਰਕੋਟਲੇ ਵਾਲਾ ਨਹੀਂ ਹੋਣਾ ਚਾਹੀਦਾ, ਜਿੱਥੇ ਲੋਕ ਚਾਰ ਸਾਲ ਬਾਅਦ ਵੀ ਧੱਕੇ ਖਾ ਰਹੇ ਨੇ। ਲੋਕਾਂ ਦਾ ਕੰਮ ਘਟਿਆ ਨਹੀਂ, ਸਗੋਂ ਵਧਿਆ ਹੈ। ਤੁਸੀਂ ਉਸ ਇਲਾਕੇ ਦੇ ਪਿੰਡਾਂ ਦੇ ਵਸਨੀਕਾਂ ਨੂੰ ਜਾ ਕੇ ਪੁੱਛੋ, ਉਹਨਾਂ ਨੂੰ ਦੋ ਦੋ ਵਾਰ ਆਪਣੇ ਆਧਾਰ ਕਾਰਡ, ਆਪਣੇ ਦਸਤਾਵੇਜ਼ ਚੇਂਜ ਕਰਾਉਣੇ ਪਏ ਨੇ, ਬਦਲਾਉਣੇ ਪਏ ਨੇ, ਕਿਉਂਕਿ ਉਹਦੇ ਵਿੱਚ ਐਡਰੈਸ ਉਹਨਾਂ ਨੂੰ ਅਪਡੇਟ ਕਰਾਉਣਾ ਸੀ। ਉਹਨਾਂ ਵਾਸਤੇ ਤਾਂ ਇੱਕ ਨਵੀਂ ਮੁਸੀਬਤ ਖੜ੍ਹੀ ਹੋ ਗਈ ਹੈ, ਕਿਉਂਕਿ ਜੇ ਪਾਸਪੋਰਟ ਬਣਾਉਣਾ, ਤੁਸੀਂ ਬਾਹਰ ਜਾਣਾ ਜਾਂ ਕਿਸੇ ਨੇ ਪੀ ਆਰ ਲਾਉਣੀ ਹੈ, ਕੁਛ ਵੀ ਕਰਨਾ ਹੈ, ਜੋ ਕਿ ਪੰਜਾਬ ਦੇ ਵਿੱਚ ਅੱਜ ਦੀ ਰੇਟ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਇੱਕ ਬਹੁਤ ਵੱਡਾ ਕੰਮ ਹੈ। ਘਰ ਘਰ ਦੇ ਵਿੱਚ ਇਹ ਕੰਮ ਕਰਨਾ ਪੈਂਦਾ ਹੈ, ਦਸਤਾਵੇਜ਼ ਦੇਖਣੇ ਪੈਂਦੇ ਨੇ ਕਿ ਸਹੀ ਨੇ ਜਾਂ ਨਹੀਂ, ਤੇ ਉਹਨਾਂ ਨੂੰ ਅਪਡੇਟ ਕਰਾਉਣ ਲਈ ਉਹ ਨਵੇਂ ਕੰਮ ਜ਼ਰੂਰ ਲਾ ਦਿੱਤੇ ਗਏ ਨੇ। ਉਹਨਾਂ ਦਾ ਭਲਾ ਕੁਛ ਨਹੀਂ ਹੋਇਆ, ਉਹਨਾਂ ਦਾ ਫਾਇਦਾ ਕੁਛ ਨਹੀਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਉਮੀਦ ਕਰਾਂਗੇ ਕਿ ਆਨੰਦਪੁਰ ਸਾਹਿਬ ਜਦੋਂ ਜ਼ਿਲ੍ਹਾ ਬਣੇ, ਉਹਦਾ ਇਲਾਕੇ ਦੇ ਲੋਕਾਂ ਨੂੰ ਕੋਈ ਫਾਇਦਾ ਹੋਵੇ, ਉਸ ਦੇ ਉੱਤੇ ਸਿਰਫ ਸਿਆਸਤ ਨਾ ਹੋਵੇ, ਸਿਆਸੀ ਲਾਹਾ ਲੈਣ ਦੇ ਵਾਸਤੇ ਸਿਰਫ ਐਲਾਨ ਨਾ ਹੋਣ, ਜ਼ਮੀਨੀ ਪੱਧਰ ਤੇ ਕੰਮ ਹੋਵੇ, ਬੁਨਿਆਦੀ ਢਾਂਚੇ ਨੂੰ ਹੋਰ ਤਕੜਾ ਕੀਤਾ ਜਾਵੇ, ਹੋਰ ਮਜ਼ਬੂਤ ਕੀਤਾ ਜਾਵੇ, ਤਾਂ ਕਿ ਲੋਕ ਜ਼ਿਲ੍ਹਾ ਬਣਨ ਦਾ ਫਾਇਦਾ ਚੱਕ ਸਕਣ, ਨਾ ਕਿ ਸਿਰਫ ਸਿਆਸੀ ਆਗੂਆਂ ਨੂੰ ਇਹਨਾਂ ਐਲਾਨ ਕਰਕੇ ਭਾਸ਼ਣਾਂ ਦੇ ਵਿੱਚ ਦੱਸਣ ਲਈ ਇੱਕ ਹੋਰ ਕੰਮ ਮਿਲ ਜਾਏ ਕਿ ਦੇਖੋ ਅਸੀਂ ਤਾਂ ਜ਼ਿਲ੍ਹਾ ਐਲਾਨ ਦਿੱਤਾ, ਬਹੁਤ ਵੱਡਾ ਕੰਮ ਕਰ ਦਿੱਤਾ। ਇਹ ਸਿਰਫ ਚੁਣਾਵੀ ਨਾਅਰਾ ਨਾ ਬਣ ਕੇ ਰਹਿ ਜਾਵੇ, ਚੋਣਾਂ ਦੇ ਵਿੱਚ ਸਿਆਸੀ ਨਾਅਰੇ ਦੀ ਥਾਂ ਤੇ ਲੋਕਾਂ ਦਾ ਕੋਈ ਫਾਇਦਾ ਹੋਵੇ। ਆਨੰਦਪੁਰ ਸਾਹਿਬ ਦੇ ਲੋਕ ਇਸ ਗੱਲ ਤੇ ਖੁਸ਼ੀ ਮਨਾਉਣ ਜਾਂ ਫਖਰ ਕਰਨ ਕਿ ਹਾਂ, ਜ਼ਿਲ੍ਹਾ ਐਲਾਨਣ ਤੋਂ ਬਾਅਦ ਸਾਨੂੰ ਇਹ ਫਰਕ ਪਿਆ ਹੈ, ਸਾਡੀ ਜ਼ਿੰਦਗੀ ਸੌਖੀ ਹੋਈ ਹੈ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।